ਤੇ ਹਰ ਥਾਂ ਦੇ ਉੱਤੇ ਗ੍ਰੰਥੀ ਗਲਤ ਨਹੀਂ ਹੁੰਦੇ। ਬਹੁਤ ਜਾਣਿਆਂ ਦੇ ਕਾਲ ਆਏ ਨੇ ਕਿ ਕਈ ਗ੍ਰੰਥੀ ਵੀ ਸਹੀ ਨਹੀਂ ਹੁੰਦੇ। ਮੰਨ ਸਕਦੇ ਹਾਂ, ਤੁਹਾਡੇ ਹਿਸਾਬ ਦੇ ਨਾਲ ਵੀ ਚੱਲ ਲੈਂਦੇ ਹਾਂ, ਕਈ ਗ੍ਰੰਥੀ ਸਹੀ ਨਹੀਂ ਹੁੰਦੇ, ਪਰ ਜਿਹੜੇ ਸਹੀ ਨੇ ਉਹਨਾਂ ਨੂੰ ਤਾਂ ਸਾਂਭ ਲਓ।
ਮੈਂ ਕਦੇ ਸੋਚਿਆ ਸੀ ਕਿ ਮੈਂ ਆਪਣੇ ਬੇਟੇ ਨੂੰ ਇੰਗਲਿਸ਼ ਮਾਈਂਡਡ ਬਣਾਵਾਂਗਾ ਤੇ ਉਹ ਅੰਗਰੇਜ਼ੀ 'ਚ ਪ੍ਰਚਾਰ ਕਰਿਆ ਕਰੇਗਾ। ਜਿੱਥੋਂ ਤੱਕ ਪ੍ਰਚਾਰ ਨਹੀਂ ਪਹੁੰਚਿਆ, ਮੇਰਾ ਬੇਟਾ ਪਹੁੰਚਾਊਗਾ। ਮੈਂ ਸੋਚ ਲਿਆ ਸੀਗਾ ਕਿ ਮੈਂ ਵੀ ਛੱਡ ਦੇਣਾ ਤੇ ਇਹਨੂੰ ਵੀ ਨਹੀਂ ਬਣਾਉਣਾ।
ਤੇ ਬਹੁਤ ਸਾਰੇ ਸਿੱਖ ਅਜਿਹੇ ਵੀ ਨੇ ਜੋ ਉਹਨਾਂ ਦਾ ਦਰਦ ਸਮਝਦੇ ਨੇ ਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੁੰਦੇ ਨੇ, ਤੇ ਉਹ ਚਾਹੁੰਦੇ ਨੇ ਕਿ ਕਦੀ ਵੀ ਕੋਈ ਵੀ ਚੰਗਾ ਪ੍ਰਚਾਰਕ ਆਪਣਾ ਕਿੱਤਾ ਨਾ ਛੱਡੇ, ਪ੍ਰਚਾਰ ਪ੍ਰਸਾਰ ਨਾ ਛੱਡੇ।
ਇਹਨਾਂ ਨੂੰ ਪ੍ਰਚਾਰ ਨਹੀਂ ਛੱਡਣਾ ਚਾਹੀਦਾ। ਜ਼ਿਹਨ 'ਚ ਚੀਜ਼ ਆਈ ਜੀ ਵੀ ਮਤਲਬ ਜੋ ਵੀ ਹੋ ਰਿਹਾ ਇਹ ਪ੍ਰਬੰਧਕ ਵੱਲੋਂ ਬਹੁਤ ਮਾੜਾ ਕਰ ਰਹੇ ਆ।